ਸ਼ਿਟ ਯਾਰ, ਅੱਜ ਫੇਰ ਉਹਦਾ ਡੈਡੀ ਨਾਲ ਆ।
ਪਿਆਰ ਕਰਦਾ ਉਹਨੂੰ?
ਹਾਂ ਬਈ, ਮੈਂ ਤਾਂ ਸੱਚਾ ਪਿਆਰ ਕਰਦਾ ਯਾਰ, ਵਿਆਹ ਕਰਾਉਣਾ ਚਾਹਣਾ ਉਹਦੇ ਨਾਲ, ਪਰ ਕੀ ਕਰਾਂ, ਪ੍ਰਪੋਜ਼ ਕਰਨ ਦਾ ਮੌਕਾ ਹੀ ਨਹੀਂ ਮਿਲਦਾ, ਹਰ ਵਕਤ ਉਹਦਾ ਡੈਡੀ ਜਾਂ ਨਾਲ ਹੁੰਦਾ।
ਉਹ ਜੇ ਵਿਆਹ ਕਰਾਉਣਾ ਫਿਰ ਡਰਦਾ ਕਿਉਂ? ਸਿੱਧਾ ਜਾ ਕੇ ਵੱਜ ਪਿਓ ਦੀ ਹਿੱਕ 'ਚ, ਕਹਦੇ ਕਿ ਤੇਰੀ ਕੁੜੀ ਨੂੰ ਪਿਆਰ ਕਰਦਾ ਮੈਂ।
ਡਰ ਲੱਗਦਾ ਚਿੱਤਰਾਂ ਤੋਂ।
ਪਿਆਰ ਵੀ ਕਰਦਾ ਹੈ ਤੇ ਛਿੱਤਰਾਂ ਤੋਂ ਵੀ ਡਰਦਾ ਹੈ। ਇੰਨਾ ਕੁ ਰਿਸਕ ਤਾਂ ਮਿੱਤਰਾ ਲੈਣਾ ਹੀ ਪੈਣਾ ਹੈ।
ਅੱਛਾ।
ਹੋਰ?
ਕੁਛ ਹੋਊਗਾ ਤਾਂ ਨਹੀਂ?
ਨਾ ਨਾ, ਕੁਝ ਨਹੀਂ ਹੁੰਦਾ, ਬਸ ਪੈਰਾਂ 'ਚ ਗਿਰ ਜੀ ਜਾ ਕੇ।
ਠੀਕ ਆ।
ਹੋਰ?
ਆਈ ਕਰ। ਸਤਿ ਸ਼੍ਰੀ ਅਕਾਲ ਅੰਕਲ ਜੀ।
ਹਾਂ ਭਾਈ, ਦੱਸ।
ਅਹ, ਮੈਂ ਨਾ ਤੁਹਾਡੀ ਕੁੜੀ ਨੂੰ ਸੱਚਾ ਪਿਆਰ ਕਰਦਾ ਜੀ, ਇਹਦੇ ਨਾਲ ਵਿਆਹ ਕਰਾਉਣਾ ਚਾਹਣਾ, ਪਲੀਜ਼ ਹਾਂ ਕਰ ਦਿਓ।
ਸਾਲਿਆ, ਕੀ ਬਕਵਾਸ ਕਰੀ ਜਾਂਦਾ ਹੈ? ਕੀ ਬਕਵਾਸ ਕਰੀ ਜਾਂਦਾ?
ਅੰਕਲ ਜੀ, ਜਿੰਨਾ ਮਰਜ਼ੀ ਕੁੱਟ ਲਓ ਜੀ, ਵਿਆਹ ਤਾਂ ਮੈਂ ਤੁਹਾਡੀ ਕੁੜੀ ਨਾਲ ਹੀ ਕਰਾਉਂਗਾ।
ਸਾਲਿਆ, ਮੈਂ ਕਰਾਨਾ ਤੇਰਾ ਵਿਆਹ।
ਕਿਉਂ ਕੁੱਟੀ ਜਾਂਦੇ ਹੋ ਜੀ? ਇੱਕ ਨਾ ਇੱਕ ਦਿਨ ਤੁਹਾਨੂੰ ਵਿਆਹ ਕੇ ਤੋਰੋਗੀ, ਮੇਰੇ ਨਾਲ ਤੋਰ ਦੋ।
ਸਾਲਿਆ, ਮੇਰੀ ਕੁੜੀ ਨਹੀਂ, ਮੇਰੀ ਸਹੇਲੀ ਹੈ।
ਹੈ?
ਹਾਂ।
ਉਹ ਤੁਹਾਡੀ ਭੈਣ ਨੂੰ।
ਖੜ ਸਾਲਿਆ,
ਖੜ। ਉਹ ਸ਼ੂਗਰ ਡੈਡੀ ਦੇ ਚੱਕਰਾਂ 'ਚ ਪਈ।
ਖੜ ਸਾਲਿਆ।
ਉਹ ਮੈਂ ਤੈਨੂੰ ਸੱਚਾ ਪਿਆਰ ਕਰਦਾ, ਆਈ ਲਵ you.
ਖੜ, ਖੜ ਸਾਲਿਆ।
ਭੱਜੋ, ਉਹਦਾ ਬॉयਫ੍ਰੈਂਡ ਹੈ ਸ਼ੂਗਰ ਡੈਡੀ।
ਹਾਏ ਪੁੱਤ।
ਬਚਾਵੇ ਬਈ ਇਹਨਾਂ ਚੌਰਿਆਂ ਤੋਂ, ਸਭ ਨੂੰ ਰੱਬ ਬਚਾਵੇ ਬਈ ਇਹਨਾਂ ਚੌਰਿਆਂ ਤੋਂ, ਸਭ ਨੂੰ ਰੱਬ ਬਚਾਵੇ ਬਈ ਇਹਨਾਂ।